ਸਰ, ਅੱਜ ਵੱਡੀ ਕਾਰਵਾਈ ਕੀਤੀ ਗਈ ਹੈ ਜੀ, ਕਿਹੜੀ ਜਗ੍ਹਾ ਤੇ?
ਇਹ ਡੀਸੀਪੀ ਇਨਵੈਸਟੀਗੇਸ਼ਨ ਦੀ ਟੀਮਸ ਲੱਗੀ ਹੋਈ ਸੀਗੀਆਂ ਜੀ।
ਹਾਂਜੀ।
ਇਹ ਲਾਹੋਰੀਆ ਗੈੰ** ਦੇ ਮੈਂਬਰ ਸੀਗੇ, ਐਸੋਸੀਏਟ ਸੀਗੇ।
ਹਾਂਜੀ। ਹਾਂਜੀ।
ਕੁਝ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਏ ਸੀਗੇ ਜੀ।
ਠੀਕ ਹੈ ਜੀ।
ਤੇ ਕੁਝ ਵੈਪਨ ਰਿਕਵਰ ਦੇਹਰਾਦੂਨ ਤੋਂ ਹੋਏ ਸੀਗੇ, ਤਿੰਨ ਵੈਪਨ ਇਹਨਾਂ ਦੇ ਨਾਲ, ਤੇ ਕੋਈ ਇੱਕ ਜਾਂ ਦੋ ਵੈਪਨ ਇਹਨਾਂ ਨੇ ਇੱਥੇ ਵੀ ਛੁਪਾਏ ਹੋਏ ਸੀਗੇ।
ਠੀਕ ਹੈ ਜੀ। ਠੀਕ ਹੈ।
ਅੱਠ ਤੋਂ ਲੈ ਕੇ ਦਸ ਪਰਚੇ ਹੁਣ ਤੱਕ ਅ, ਸਾਹਮਣੇ ਆਏ ਜਿਹੜੇ ਇਹਨਾਂ ਤੇ ਹੈ, murder, extortion, attempt to murder, highway robbery ਦੇ। ਬੇਸਿਕਲੀ ਕ੍ਰਿਮੀਨਲ ਐਲੀਮੈਂਟ ਸੀਗੇ। ਥੋੜੇ ਦਿਨ ਪਹਿਲਾਂ ਇਹਨਾਂ ਨੇ ਵਾਰਦਾਤ ਵੀ ਕੀਤੀ ਸੀ, ਕਿਸੇ ਦੇ ਘਰ ਦੇ ਅੱਗੇ ਫਾਇਰਿੰਗ ਵੀ ਕੀਤੀ ਸੀਗੀ। ਤੇ ਅੱਜ ਜਿਹੜੇ ਵੈਪਨ ਇਹਨਾਂ ਨੇ ਛੁਪਾਏ ਹੋਏ ਸੀਗੇ, ਦੋ ਬੰਦਿਆਂ ਨੂੰ ਆਪਾਂ ਲੈ ਕੇ ਆਏ ਸੀ ਰਿਕਵਰ ਕਰਾ। ਉਹ ਲੋਡਡ ਵੈਪਨ ਸੀਗੇ। ਉਠਾ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਦੋ ਰਾਉਂਡ ਫਾਇਰ ਹੋਏ ਤੇ ਜਵਾਬੀ ਫਾਇਰ 'ਚ ਪੁਲਿਸ ਨੇ ਵੀ ਚਾਰ ਰਾਉਂਡ ਫਾਇਰ ਕੀਏ। ਇੱਕ ਬੰਦਾ ਕ੍ਰਿਟੀਕਲੀ ਇੰਜਰਡ ਹੈ, ਉਹ ਸਿਵਲ ਹਸਪੀਟਲ ਆਪਾਂ ਭਰਤੀ ਕਰਾਤਾ ਹੈ ਤੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਜੀ।
ਸਰ, ਇਹ ਪ੍ਰੋਕਲੇਮਡ ਆਫੈਂਡਰਸ ਨੇ ਜਾਂ ਅ, ਹਲੇ ਇਹਦਾ ਚੱਲ ਰਿਹਾ ਇਹਨਾਂ ਦਾ?
ਜਿਹੜੇ ਮੁਲਾਜ਼ਮ
ਅ, ਚ- ਚ- ਚੱਲ ਰਿਹਾ, ਪ੍ਰੋਕਲੇਮ ਆਫੈਂਡਰਸ ਨਹੀਂ ਹੈ।
ਸਰ, ਦੂਜਾ ਕੌਣ ਸੀਗਾ? ਇੱਕ ਤਾਂ ਸੂਰਜ ਦੱਸਦੇ ਆ, ਦੂਸਰੇ ਦਾ ਕੀ ਨਾਂ ਆ ਸਰ?
ਹਾਂਜੀ। ਕਿੰਨਾ ਸੀਗਾ ਸਾਹਿਬ? ਸੁ- ਸੁ- ਸੂਰਜ ਜੀ ਸੀ।
ਅੱਜ
ਇੱਕ ਜਣੇ ਲਿਆਂਦਾ ਸੀ ਸਰ।
ਹਾਂ, ਇੱਕ ਹੀ ਜਣਾ ਸੀ।
ਕਿੰਨੇ ਹਥਿਆਰ ਜਿਹੜੇ ਬਰਾਮਦ ਹੋਏ ਨੇ ਇਹਨਾਂ ਤੋਂ, ਕੀ ਕੁਝ?
ਟੋਟਲ ਟੋਟਲ ਚਾਰ ਹਥਿਆਰ ਬਰਾਮਦ ਹੋਏ ਨੇ।
ਸਰ, ਪਤਾ ਲੱਗਿਆ ਇਹਨੇ ਕਿਸੇ ਪੁਲਿਸ ਮੁਲਾਜ਼ਮ ਤੇ ਵੀ ਅਟੈਕ ਕੀਤਾ ਸੀ ਇਸ ਤੋਂ ਪਹਿਲਾਂ?
ਹਾਂ, ਕੀਤਾ ਸੀਗਾ ਜੀ, ਪੁਲਿਸ ਮੁਲਾਜ਼ਮ ਤੇ ਕੀਤਾ ਸੀਗਾ ਜੀ।
ਉਹਦਾ ਵੀ ਮੁਕੱਦਮਾ ਦਰਜ ਹੈ ਸਰ?
ਉਹਦਾ ਵੀ ਮੁਕੱਦਮਾ ਦਰਜ ਹੈ, ਉਹ ਮੁਕੱਦਮਾ ਚੱਲ ਰਿਹਾ ਜੀ।
ਸਰ, ਇੱਥੇ ਜਦੋਂ ਫਾਇਰਿੰਗ ਹੋਈ ਹੈ, ਉਸ ਵੇਲੇ ਵੀ ਕੋਈ ਮੁਲਾਜ਼ਮ ਆਪਣਾ ਇੰਜਰਡ ਹੋਇਆ?
ਇੰਜਰਡ ਨਹੀਂ ਹੋਇਆ ਕੋਈ ਮੁ- ਮੁਲਾਜ਼ਮ।
ਤੇ ਟੋਟਲ ਕਿੰਨੇ ਰਾਉਂਡਸ
ਤੇ ਉਹਨਾਂ ਪੱਗ ਤੇ ਗੋਲੀ ਲੱਗੀ ਕਹਿੰਦੇ।
ਹਾਂਜੀ, ਪੱਗ ਤੇ ਗੋਲੀ ਲੱਗੀ ਹੈ ਜੀ।
ਫਾਇਰ ਹੋਏ ਨੇ?
ਸ- ਸਾਡੇ ਮੁਲਾਜ਼ਮ ਨੇ। ਤੁਸੀਂ ਉਹਦੀ ਇੰਟਰਵਿਊ ਕਰ ਸਕਦੇ ਹੋ। ਕੌਣ ਹੈ ਜੀ?
ਇੱਕ ਇੱਕ ਜੋ
ਸੀਨੀਅਰ ਕੌਣ? ਕਿੱਥੇ ਲੱਗੀ ਹੈ? ਦਿਖਾਓ।
ਐਫਐਸਐਲ।
ਅੱਛਾ, ਐਫਐਸਐਲ ਨੇ ਲੱਗੀ, ਹਾਂਜੀ।
ਤੇ ਕਿੰਨ ਟੋਟਲ ਕਿੰਨੇ ਰਾਉਂਡਸ ਫਾਇਰ ਹੋਏ ਨੇ? ਮ-
ਇਹਨਾਂ ਇਹਨਾਂ ਵੱਲੋਂ ਤਾਂ ਦੋ ਰਾਉਂਡ ਫਾਇਰ ਹੋਏ ਹੈ, ਜ਼ਿਆਦਾ ਹੋਣੇ ਸੀਗੇ, ਲੇਕਿਨ ਇਹਨਾਂ ਦੀ ਜਿਹੜੀ ਪਿਸਟਲ ਸੀਗੀ, ਗੋਲੀ ਅੜ ਗਈ ਸੀਗੀ ਉਹਦੇ ਚ।
ਸਰ, ਵੈਪਨ ਕਿਹੜਾ ਇਹ? ਆਟੋਮੈਟਿਕ ਮਤਲਬ?
ਅਹ ਨਹੀਂ, ਕੰਟਰੀ ਮੇਡ ਵੈਪਨ ਹੈ ਸਾਰੇ।
ਸਰ, ਆ ਵੈਪਨ ਆ ਰਹੇ ਆ, ਇਹਨਾਂ ਦਾ ਨੈਟਵਰਕ ਨਹੀਂ ਤੋੜਿਆ ਜਾ ਸਕਦਾ?
ਨਹੀਂ, ਨੈਟਵਰਕ ਜਿਹੜੇ ਵੈਪਨ ਦਾ origin ਜਿਹੜਾ ਹੈ ਉਹ ਐਮਪੀ ਹੈ।
ਓਕੇ ਸਰ, ਇਹਨਾਂ ਜਿਹੜੀ ਚੇਨ ਹੈ, ਇਹਨੂੰ ਬ੍ਰੇਕ ਕਰਨ ਵਾਸਤੇ ਪੁਲਿਸ ਕੀ ਕਰ ਰਹੀ ਹੈ?
ਐਮਪੀ origin ਹੈ। ਦੇਖੋ, ਚੇਨ ਤੋਂ ਇਹ ਚੇਨ ਤਾਂ ਇਹ ਹੈ ਨਾ ਜੀ, ਜਿਹੜਾ origin ਜਿਹੜਾ ਹੁੰਦਾ ਹੈ, ਇਹ ਕੁਝ ਜ਼ਿਲ੍ਹੇ ਹੈ ਐਮਪੀ ਐਮਪੀ ਚ, ਲਗਾਤਾਰ ਰੇਡਸ ਜਿਹੜੀਆਂ ਉਹ ਸਾਡੀ ਸਾਡੀ ਜ- ਜਾਰੀ ਹੈ।
ਕਿਸੇ ਗੈਂਗ ਨਾਲ ਵੀ ਸੰਬੰਧਿਤ ਆ ਸਰ ਇਹ ਕਿਸੇ?
ਲ- ਲਾਹੋਰੀਆ ਗੈੰ** ਹੈ ਜੀ।
ਸਰ, ਇਹਦੇ ਹੋਰ ਕਿੰਨੇ ਮੈਂਬਰ ਆ ਜਿਹੜੇ ਨਹੀਂ ਹੋਏ ਅਰੈਸਟ ਜੀ?
ਇੱਥੇ ਤਿੰਨ ਚਾਰ ਬੰਦੇ ਹੋਰ ਰਹਿ ਗਏ।
ਹੋਰ ਹੈਗੇ ਨੇ?
ਹਾਂਜੀ।
ਟੋਟਲ ਕਿੰਨੇ ਬੰਦੇ ਪ- ਪਕੜੇ ਜਾ ਚੁੱਕੇ ਨੇ?
ਕੁੱਲ ਕਿੰਨੇ ਸੀ?
ਕੁੱਲ ਤਾਂ ਪ- ਪੰਜ ਬੰਦੇ ਫੜੇ ਜਾ ਚੁੱਕੇ ਹੈ। ਠੀਕ ਹੈ ਜੀ, thank you ਜੀ, thank you.